ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲੁ ਸਮਾਦੰ, ਮੁਖ ਝੂਠ ਬਿਭੂਖਣ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੁਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਉ ਨਾਨਕ ਨਿਸਚੋ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਨਿਹਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਯਤੇ। ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ ਕਹੁ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ ਜਿਨ ਕਲ ਰਖੀ ਧਾਰ। ਜੋਗ ਸਬਦੰ ਗਿਆਨ ਸਬਦੰ ਵੇਦ ਸਬਦੰ ਤਾਂ ਬ੍ਰਾਹਮਣਹਿ। ਖੱਤਰੀ ਸਬਦੰ ਸੂਰ ਸਬਦੰ ਸੂਦਰ ਸਬਦੰ ਪਰਕ੍ਰਿਤਹਿ। ਸਰਬ ਸਬਦੰ ਤਾਂ ਏਕ ਸਬਦੰ ਜੇ ਕੋ ਜਾਣਸ ਭੇਉ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾ ਸਰਬ ਦੇਵਾ ਦੇਵ ਦੇਵਾ ਤਾ ਆਤਮਹਿ। ਆਤਮੰ ਸ੍ਰੀ ਬਾਸੁਦੇਵਸ ਜੇ ਕੋਈ ਜਾਣਸ ਭੇਵ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਿਤੰਚ ਪਿਤਾ ਕਿਤੰਚ ਬਨਤਾ ਬਿਨੋਦ ਸੁਤਹਿ। ਕਿਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ ਕੁਟੰਬ ਅਤੇ। ਕਤੰਚ ਚਪਲ ਮੋਹਨੀ ਰੂਪੰ ਪੇਖੰਤੀ ਤਿਆਗੰ ਕ੍ਰੋਧ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿ ਅਚੁਤ ਤਨਹਿ। ਤ੍ਰਿਗੰਤ ਮਾਤ ਪਿਤਾ ਸਨੇਹੰ ਤ੍ਰਿਗ ਸਨੇਹੰ ਭਰਾਤ ਬਾਂਧਵਹਿ। ਤ੍ਰਿਗ ਸਨੇਹੰ ਬਨਤਾ ਬਿਲਾਸ ਸੁਤਹਿ। ਤ੍ਰਿਗ ਸਨੇਹੰ ਗ੍ਰਿਹਾਰਥ ਕਹਿ। ਤ੍ਰਿਗ ਸੇਹੰ ਸੇਹੰ ਕਿਰਹਾਰਥ ਕਹਿ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹਿ। ਮਿਥਿਅੰਤ ਦੇਹੰ ਖੀਣੰ ਤਾਂ ਬਲਨੰ।
ਬਰਧੰਤ ਜਰੂਆ ਹਤੇ ਜਰੂਆ ਹਿਤਯੰਤ ਮਾਇਆ। ਅਤਿਅੰਤ ਆਸਾ ਅਥਿਤ ਭਵਨੰ ਗਨੰਤ ਸੁਆਸਾ ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਇੰ ਲੇਪਨੰ ਕਰਤ ਲੇਪਨੰ। ਰਗਤ ਚਰਮਣਹਿ ਨਵੰਤ ਦੁਆਰੰ ਭੀਤ ਭੀਤਰ ਭੀਤਰਹਿ ਭੀਤ ਰਹਿਤੰ ਬਾਇ ਰੂਪੰ ਅਸਥੰਭਨਹਿ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰ ਜਾਨੰਤ ਅਸਥਿਰੰ। ਦੁਰਲਭ ਦੇਹ ਉਦਰੰਤ ਸਾਧ ਸਰਣਾਨਕ ਸਾਧ ਸਰਣ ਨਾਨਕ ਹਰ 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 ਹਰੇ ਜਪੰਤ। ਸੁਭੰਤ ਤੋਯੰ ਅਚੁਤ ਗੁਣਗਿਅੰ ਪੂਰਨੰ ਬਹੁਲੋ ਕਿਰਪਾਲਾ। ਗੰਭੀਰੈ ਗੰਭੀਰੰ ਊਚੈ ਸੁਰਭਗ ਅਪਾਰਾ। ਪ੍ਰਿਤਿਆ ਪ੍ਰਿਤਿਆ ਪ੍ਰਿਯੰ ਬਿਸਰਾਮ ਚਰਣੰ ਅਨਾਥ ਨਾਥੇ ਨਾਨਕ ਸਰਣੰ। ਮ੍ਰਿਗੀ ਪੇਖੰਤ ਬਦਕ ਪ੍ਰਹਾਰੇਣ ਲਖ ਆਵਦਹਿ। ਅਹੋ ਜਸ ਰਖੇਣ ਗੋਪਾਲੈ ਨਾਨਕ ਰੋਮ ਨਾ ਛੇਦਯਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰਦਸਹਿ। ਬਿਖਮ ਥਾਨ ਬਸੰਤ ਊਚਹਿ ਨਹਿ ਸਿਮਰੰਤ ਮਰਣੰ ਕਦਾਂਚਹਿ। ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਟੀ ਸਾਸ ਅਕਰਖਤੇ। ਸਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤਵਾ। ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਬਤਰ ਥਾਨਿੰ। ਦ੍ਰਿਸ਼ਟ ਤੋਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਾਵ ਸਸੀਰ ਨਖਿਅਤਰ ਗਗਨੰ। ਘਟੰਤ ਬਸਦਾ ਗਿਰਤਾਰ ਸਿਖੰਡੰ। ਘਟੰਤ ਲਲਨਾ ਸੁਤ ਭਰਾਤ ਹੀਤੰ। ਘਟੰਤ ਕਨਕ ਮਨਕ ਕਨਕ ਮਾਨਿਕ ਮਾਇਆ ਸਭ ਰੂਪੰ। ਨਹਿ ਘਟੰਤ ਕੇਵਲ ਗੋਪਾਲ ਅਚੁਤ ਅਸਥਿਰੰ ਨਾਨਕ ਸਾਧ ਜਨ। ਨਹਿ ਬਲੰ ਨਹਿ ਬਿਲੰ ਧਰਮੰ ਬਿਲੰ ਪਾਪੰ ਦ੍ਰਿੜੰਤ ਨਾਮੰ ਤਜੰਤ ਸੁਲੋਭੰ। ਸਰਣ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਿਅਣ। ਨਾਨਕ ਜੇ ਸੋ ਪ੍ਰਸੰਨ ਮਾਧਵਹਿ ਮਿਰਤ ਮੋਹੰ ਅਲਪ ਬੁੱਧਿੰ ਰਚੰਤ ਬੰਤਾ ਬਿਨੋਦ ਸਾਹੰ। ਜੌਬਨ ਬਹਿ ਕਰਮ ਕਨਕ ਕੁੰਡਲਹਿ ਬਚਿੱਤਰ ਮੰਦਰ ਸੋਭੰਤ।
ਸੁਭੰਤ ਬਸਤਰਾ ਇਤਿਅੰਤ ਮਾਇਆ ਵਿਆਪਤੰ। ਹੇ ਅਚੁੱਤ ਸਰਣ ਸੰਤ ਨਾ ਸੰਤ ਨਾਨਕ ਭੂਪ ਭਗਵਾਨ ਏ ਨਮਹਿ। ਜਨਮੰ ਤਾਂ ਮਰਣੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ, ਊਚੰ ਤਾਂ ਨੀਚੰ, ਨਾਨਾ ਸੋ ਮੂਚੰ। ਰਾਜੰ ਤਾਂ ਮਾਨੰ, ਅਬਮਾਨੰ ਤਾਂ ਹੀਨੰ, ਪਰਵਿਰਤ ਮਾਰਗੰ ਵਰਤੰਤ ਬਿਨਾਸਨੰ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਕਿਰਪੰਤ ਹਰੀਅੰ ਮਤ ਤਤ ਗਿਆਨੰ, ਬਿਸੀ ਬਿਗਸੀਦ ਬੁਧਾ ਕੁਸਲ ਥਾਨੰ। ਬਸੰਤ ਰਖਿਅੰ ਰਿਖਿਅੰ ਬਸੰਤ ਰਿਖਿਅੰਤ ਰਿਖ ਬਸੰਤ ਰਿਖਿਅੰ ਤਿਆਗੰ ਮਾਨੰ, ਸੀਤਲੰ ਤਰ ਦਇੰ ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਣਾ, ਬਜੰਤ ਨਾਨਕ ਸ਼ਬਦ ਬੀਣਾ। ਕਹੰ ਕਹੰਤ ਵੇਦਾ ਗੁਣੰਤ ਗੁਣੀਆਂ, ਸੁਣੰਤ ਬਾਲਾ ਬਹੁ ਬਿਧ ਕਿਰ ਪ੍ਰਕਾਰਾ। ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ ਦੈਨ ਹਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤ ਭਰਾਤਹਿ, ਨਹਿ ਚਿੰਤਾ ਕਛ ਲੋਕ ਕਹਿ। ਨਹਿ ਚਿੰਤਾ ਬਨਤਾ ਸੁਤ ਮੀਤੈ, ਪਰਵਿਰਤ ਮਾਇਆ ਸੰਬੰਧ ਨਹਿ। ਦਇਆਲ ਏਕ ਭਗਵਾਨ ਪੁਰਖੈ, ਨਾਨਕ ਸਰਬ ਜੀ ਪ੍ਰਤਪਾਲਕੈ। ਅਨਿਤ ਵਿਤੰ ਅਨਿਤ ਚਿੱਤੰ, ਅਨਿਤ ਆਸਾ ਬਹੁ ਬਿਧ ਪ੍ਰਕਾਰੰ। ਅਨਿਤ ਹੇਤੰ ਅਹੰ ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਰੰਤ ਜੋਨ ਅਨੇਕ ਜਠਰਾਗਨ, ਨਹਿ ਸਿਮਰੰਤ ਮਲੀਨ ਬੁੱਧਿਅੰ। ਹੇ ਗੋਬਿੰਦ ਕਰਤ ਮਇਆ ਨਾਨਕ ਪਤਿਤ ਉਧਾਰਨ ਸਾਧ ਸੰਗ ਮਹਿ। ਗਰੰਤ ਗਿਰ ਪਤਿਤ ਪਤਾਲੰ, ਜਲੰਤ ਦੇ ਦੀਪ ਬਹਿ ਸਵਾਂਤਰਹਿ। ਬਹੰਤ ਅਗਾਹ ਤੋਯੰ ਤਰੰਗੰ, ਦੁਖੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾਂ ਮਰਣਹਿ। ਅਨਕ ਸਾਧਨੰ ਨਾ ਸਿਧਿਅਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਵਜਨਹਿ। ਘੋਰ ਦੁਖਿਯੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਤੰ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਅਘ ਖੰਡਨਹਿ। ਰਿਦ ਬਸੰਤ ਭੈ ਭੀ ਭੈ ਦੂਤਹਿ, ਕਰਮ ਕਰਤ ਮਹਾ ਨਿਰਮਲਹਿ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸਨਹਿ। ਸਰਣ ਜੋਗੰ ਸੰਤੰ ਸੰਤ ਪ੍ਰਿਯ ਨਾਨਕ ਸੋ ਭਗਵਾਨ ਖੇਮੰ ਕਰੋਤ।
ਪਾਸ਼ੰ ਕਰੋਤ ਅਗਰਣੀਵਹਿ, ਨਿਰਾਸੰ ਆਸ ਪੂਰਨਹਿ। ਨਿਰਧਨ ਭਯੰ ਧਨਵੰਤਹਿ, ਰੋਗੀਅੰ ਰੋਗ ਖੰਡਨਹਿ। ਭਗਤਿਅੰ ਭਗਤ ਦਾਨੰ, ਰਾਮ ਨਾਮ ਗੁਣ ਕੀਰਤਨਹਿ। ਪਾਰਬ੍ਰਹਮ ਪੁਰਖ ਦਾਤਾਰਹਿ, ਨਾਨਕ ਗੁਰ ਸੇਵਾ ਕਿੰਗ ਨ ਲਭਯਤੇ। ਅਧਰੰ ਧਰੰ ਧਾਰਣਹਿ, ਨਿਰਧਨੰ ਧਨ ਨਾਮ ਨਰ ਹਰਹਿ। ਅਨਾਥ ਨਾਥ ਗੋਬਿੰਦਹਿ, ਬਾਲਹੀਣ ਬਲ ਕੇਸਵਹਿ। ਸਰਬਭੂਤ ਦਇਆਲ ਅਚੁਤ ਦੀਨ ਬਾਂਧਵ ਦਾਮੋਦਰਹਿ। ਸਰਬੱਗ ਪੂਰਨ ਪੁਰਖ ਭਗਵਾਨਹਿ, ਭਗਤ ਵਛਲ ਕਰੁਣਾਮਯਹਿ। ਘਟ ਘਟ ਬਸੰਤ ਬਾਸੁਦੇਵਹਿ, ਪਾਰਬ੍ਰਹਮ ਪਰਮੇਸ਼ਰਹਿ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣਹਿ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ ਬਿਸਰਾਮ ਸਾਧਨ ਦੇਵੰਤ ਦਾਨੰ ਸਿਰਜੰਤ ਸਿਰਜੰਤ ਰਤਨ ਜਨਮ ਚਤੁਰ ਹੀ ਚੇਤਨਹਿ। ਵਰਤੰਤ ਸੁਖ ਆਨੰਦ ਪ੍ਰਸਾਦੈ ਸਿਮਰੰਤ ਨਾਨਕ ਹਰ ਹਰ ਹਰੇ। ਅਨਿਤ ਰਚਨਾ ਨਿਰਮੋਹ ਤੇ ਦਾਨੰ ਪਰਾਪੂਰਬੇਣ ਪੁਚੰਤੇ ਮਹੀਪਤੇ। ਵਿਪਰੀਤ ਬੁੱਧਿੰਗ ਮਾਤ ਮਾਰਤ ਲੋਕਹਿ, ਨਾਨਕ ਚਿਰੰ ਕਾਲ ਦੁਖ ਭੋਗਤੇ ਬ੍ਰਿਥਾ ਅਨੁਗ੍ਰਹੰ ਗੋਬਿੰਦਹਿ ਜਸ ਸਿਮਰਨ ਰਿਦੰਤਰਹਿ। ਅਰੋਗਿਅੰ ਮਹਾਰੋਗਿਅੰ ਬਿਸ ਬਿਸਿਮਰਤੇ ਕਰੁਣਾਮਯ ਰਮਣੰ ਕੇਵਲੰ ਕੀਰਤਨੰ ਸੁਧਰਮੰ ਸੁਧਰਮੰ ਦੇਹ ਧਾਰਣਹਿ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤਨ ਤ੍ਰਿਪਯਤੇ ਸਹਿਣਸ਼ੀਲ ਸੰਤੰ ਸਮ ਮਿੱਤਰਸੈ ਦੁਰਜਨਹਿ। ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਬਦ ਹੋਏ ਉਪਤਿਸ਼ਟਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨਹਿ, ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖ ਨਹਿ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗਹਿ, ਨਾਨਕ ਸੇ ਪ੍ਰਾਣੀ ਸੁਖ ਬਾਸਨਹਿ। ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਨ ਨਿਮਰਤਾਹ। ਆਵਦਹਿ ਗੁਣ ਗੋਬਿੰਦ ਰਮਣੰ ਓਟ ਗੁਰ ਸ਼ਬਦ ਕਰਮ ਕਰ ਚਰਮਣਹਿ। ਆਰੂੜਤੇ ਅਸਵ ਰਥ ਨਾਗਹਿ ਬੁਝੰਤੇ ਤੇ ਪ੍ਰਭ ਮਾਰਗਹਿ। ਵਿਚਰਤੇ ਨਿਰਭਇੰ ਸਤਰ ਸੈਨਾ ਤਾਇੰਤ ਧਾਇੰ ਤਾਇੰਤੇ ਗੋਪਾਲ ਕੀਰਤਨਹਿ। ਜੇਤੇ ਬਿਸਵ ਸੰਸਾਰਹਿ ਨਾਨਕ ਵਸਿੰ ਕਰੋਤ ਪੰਚ ਤਸਕਰਹਿ। ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ ਦ੍ਰੁਮ ਛਾਇਆ ਰਚ ਦੁਰਮਤਹਿ। ਤਤਹਿ ਕੁਟੰਬ ਮੋਹ ਮਿਥਿਆ ਸਮਰੰਤ। ਨਾਨਕ ਰਾਮ ਨਾਮ ਰਾਮਹਿ ਰਾਮ ਰਾਮ ਨਾਮਹਿ। ਨਚ ਵਿਦਿਆ ਨਿਧਾਨ ਨਿਗਮੰ ਨਚ ਗੁਣਾਗਿ ਨਾਮ ਕੀਰਤਨਹਿ। ਨਚ ਰਾਗਰਤ ਕੰਠੰ ਨ ਚੰਚਲ ਚਤੁਰ ਚਾਤਰਹਿ। ਭਾਗ ਉਦਯਮ ਭਾਗ ਉਦਯਮ ਲਬਦੰ ਲਬਦਿੰ ਮਾਇਆ ਨਾਨਕ ਸਾਧ ਸੰਗ ਖਲ ਪੰਡਤਹਿ। ਕੰਠ ਰਮਣੀਯ ਰਾਮ ਰਾਮ ਮਾਲਾ ਸਤ। ਕੰਠ ਰਮਣੀਏ ਰਾਮ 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 ਮਾਲਾ ਹਸਤ ਊਚ ਪ੍ਰੇਮ ਧਾਰਣੀ। ਜੀਹ ਭਣ ਜੋ ਉਤਮ ਸਲੋਕ ਉਦਰਣੰ ਨੈਣ ਨੰਦਨੀ। ਗੁਰ ਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਪ੍ਰਿਸ਼ਟਣੈ। ਕੂਕਰੈ ਸੂਕਰੈ ਗੁਰ ਤਬਹਿ ਕਾਕਹਿ ਸਰਪਨ ਸਰਪਨਹਿ ਤੁਲ ਖਲਹਿ। ਚਰਨਾਰਬਿੰਦ ਭਜਨੰ ਰਿੱਧਿੰ ਨਾਮ ਧਾਰਣਹਿ। ਕੀਰਤਨੰ ਸਾਧ ਸੰਗੇਣ ਨਾਨਕ ਨੈ ਦ੍ਰਿਸ਼ਟੰਤ ਜ ਦ੍ਰਿਸ਼ਟੰਤ ਜਮਦੂਤ ਨਹਿ। ਨਾਚ ਦੁਰਲਭੰ ਧਨੰ ਰੂਪੰ ਨਾਚ ਦੁਰਲਭੰ ਸਵਰਗ ਰਾਜ ਨਹਿ। ਨਾਚ ਦੁਰਲਭੰ ਭੋਜਨੰ ਬਿਜਨੰ ਨਾਚ ਦੁਰਲਭੰ ਸਵਛੰਬਰਹਿ। ਨਾਚ ਦੁਰਲਭੰ ਸੋਤ ਮ੍ਰਿਤ ਮਿੱਤਰ ਭਰਾਤ ਬਾਂਧਵ ਨਾਚ ਦੁਰਲਭੰ ਬਨਤਾ ਬਿਲਾਸਹਿ। ਨਾਚ ਦੁਰਲਭੰ ਵਿਦਿਆ ਪ੍ਰਬੀਣੰ ਨਾਚ ਦੁਰਲਭੰ ਚਤੁਰ ਚੰਚਲਹਿ। ਦੁਰਲਭੰ ਏਕ ਭਗਵਾਨ ਨਾਮਹਿ ਨਾਨਕ ਲਬਧਿੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਤਹਿ ਤਤ ਤਤਹਿ ਦ੍ਰਿਸ਼ਟੰ ਸਵਰਗ ਮਰਤ ਮਾਇਆ ਪਇਆਲ ਲੋਕਹਿ। ਸਰਬਤਰ ਰਮਣੰ ਗੋਬਿੰਦਹਿ ਨਾਨਕ ਲੇਪ ਛੇਪ ਨ ਲਿਪਯਤੇ। ਵਿਖਿਆ ਭਯੰਤ ਅੰਮ੍ਰਿਤੰ ਦ੍ਰਿਸ਼ਟਾ ਸਖਾ ਸਵਜਨਹਿ। ਦੁਖਿੰ ਭਯੰਤ ਸੁਖਿੰ ਪੈ ਭੀਤੰ ਤਾਂ ਨਿਰਭਇ। ਥਾਨ ਬਿਹੂਨ ਬਿਸਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰਹਿ। ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨਹਿ। ਸਰਬ ਕਰਤ ਕਰਤਬ ਮਮੰ ਕਰਤਾ ਨਾਨਕ ਲੇਪ ਛੇਪ ਨ ਲਿਪਯਤੇ। ਨ ਸੀਤਲੰ ਚੰਦਰ ਦੇਵਹਿ ਨ ਸੀਤਲੰ ਬਾਵਨਹਿ ਚੰਦਨਹਿ ਬਾਵਨ ਚੰਦਨਹਿ। ਨ ਸੀਤਲੰ ਸੀਤ ਰੁਤੇਣ ਸੀਤ ਰੁਤੇਣ ਨਾਨਕ ਸੀਤਲੰ ਸਾਧ ਸਵਜਨਹਿ। ਮੰਤਰੰ ਰਾਮ ਨਾਮ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨਹਿ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣਹਿ। ਦਇਆਲੰ ਸਰਬਤਰ ਜੀਐ ਪੰਚ ਦੋਖ ਬਿਵਰਜਤਹਿ।
ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਲਮ ਕਮਲ ਰਹਿਤੈ ਜਲ ਕਮਲ ਰਹਿਤੈ। ਉਪਦੇਸੰ ਸਮਿੱਤਰ ਸਤਰਹਿ ਭਗਵੰਤ ਭਗਤ ਭਾਵਨੀ ਪਰ ਨਿੰਦਾ ਨਹਿ ਸੋ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣ ਕਹਿ। ਖਟ ਲਖਣ ਪੂਰਨੰ ਪੁਰਖ ਨਾਨਕ ਨਾਮ ਸਾਧ ਸਵਜਨਹਿ। ਅਜਾ ਭੋਗੰਤ ਕੰਦ ਮੂਲੰ ਬਸੰਤੇ ਸਮੀਪ ਕੇ ਰਹਿ। ਤਤਰ ਗਤੇ ਸੰਸਾਰ ਹੈ ਨਾਨਕ ਸੋਗ ਹਰਖੰ ਵਿਆਪਤਹਿ। ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕੇਲਬਿਖ ਮਲੰ। ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਤੰ। ਮ੍ਰਿਤ ਜਨਮੰ ਜਨਮ ਭ੍ਰਮੰ ਭ੍ਰਮੰਤ ਨਰਕਹਿ ਅਨਕ ਉਪਾਵੰ ਨ ਸਿਧਯਤੇ। ਨਿਰਮਲੰ ਸਾਧ ਸੰਗਹਿ ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪ੍ਰਤਹਿ। ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਰਹਿ। ਕਰਨ ਕਾਰਨ ਸਮਰੱਥ ਹੈ ਦਾਨ ਦੇਤ ਪ੍ਰਭ ਪੂਰਨਹਿ। ਨਿਰਾਸਾਸ ਕਰਣੰ ਸਗਲ ਅਰਥ ਆਲਯਹਿ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕਹਿ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣਹਿ। ਦੁਰਬਚਨ ਭੇਦ ਭਰਮੰ ਸਾਖਤ ਪਿਸਨੰਤ ਸੁਰਜਨਹਿ। ਅਸਥਿਤੰ ਸੋਗ ਹਰਖੰ ਭੈ ਖੀਣੰ ਤਾਂ ਨਿਰਭਵਹਿ। ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਣ ਪ੍ਰਭ ਮਾਇਆ। ਸਾਧ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਇਆਲ ਚਰਣੰ। ਹੇ ਅਜਿਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨਹਿ। ਗਣ ਗੰਧਰਬ ਦੇਵ ਮਾਨੁਖਯੰ ਪਸ ਪੰਖੀ ਬੇਮੋਹਨਹਿ। ਹਰ ਕਰਨ ਹਾਰੰ ਨਮਸਕਾਰੰ ਸਰਣ ਨਾਨਕ ਜਗਦੀਸ਼ਵਰਹਿ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣਹਿ। ਚਿਤ ਹਰਣੰ ਤੈ ਤ੍ਰੈ ਲੋਕ ਗਮਯੰ ਜਪਤ ਸੀਲ ਬਿਦਾਰਣਹਿ। ਅਲਪ ਸੁਖ ਆਵਤ ਚੰਚਲ ਊਚ ਨੀਚ ਸਮਾਵਣਹਿ। ਤਵ ਭੈ ਬਿਮੁੰਚਿਤ ਸਾਧ ਸੰਗਮ ਓਟ ਨਾਨਕ ਨਾਰਾਇਣਹਿ। ਹੇ ਕਲ ਮੂਲ ਕਰੋਧੰ ਕਦੰਚ ਕਰੁਣਾ ਨਾ ਉਪਰਜਤੇ। ਬਿਖਿਅੰਤ ਜੀਵੰ ਵਸੰ ਕ੍ਰੋਧ ਨਿਰਤਿੰ ਕ੍ਰੋਧ ਜਥਾ ਮਰਕਟਹਿ। ਅਨਕ ਸਾਸੰ ਤੜੰਤ ਜਮਦੂਤਹਿ। ਤਵ ਸੰਗੇ ਅਦਮੰਗ ਨ ਰਹੈ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰਹਿ। ਅਨਕ ਲਹਿਰੀ ਕਲੋਲਤੇ। ਧਵੰਤ ਜੀਆ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਮਿਸ਼ਟੰ ਨਚ ਬਾਧਵ।
ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਅਕਰਣੰ ਕ੍ਰੋਧ ਅਖਾਦਿਅੰ ਅਖਾਦੇ ਖਾਦਿਅੰ ਅਸਾਜਿਅੰ ਸਾਜ ਸਮੱਜਿਆ। ਤਰਾਹਿ ਤਰਾਹਿ ਸਰਣ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰ ਹੇ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ। ਮਿਤਰੰਤ ਤਜੰਤ ਸਤਰਣੰ ਸਤਰੰ ਦ੍ਰਿੜੰ ਦ੍ਰਿੜੰਤ ਅਨਿਕ ਮਾਇਆ ਬਿਸਤੀਰਨਹਿ। ਅਵੰਤ ਜਾਵੰਤ ਥਕੰਤ ਜੀਐ ਦੁਖ ਸੁਖ ਬਹੁ ਭੋਗਣਹਿ। ਭ੍ਰਮ ਭਿਆਨ ਭ੍ਰਮ ਭਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣਹਿ। ਬੈਦਿਅੰ ਪਾਰ ਬ੍ਰਹਮ ਪਰਮੇਸ਼ਵਰਹਿ ਆਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਣਨਾਥ ਗੋਬਿੰਦਹਿ ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣ ਕਰੁਣਾ ਮੈਂ ਸਭ ਦੁਖ ਹਰੋ। ਹੇ ਸਰਣ ਜੋਗ ਦਇਆਲਹਿ ਦੀਨਾ ਨਾਥ ਮਇਆ ਕਰੋ। ਸਰੀਰ ਸਵਸਤ ਖੀਣ ਸਮੈ ਸਿਮਰੰਤ ਨਾਨਕ ਰਾਮ ਦਮੋਦਰ ਮਾਧਵਹਿ। ਚਰਨ ਕਮਲ ਸਰਣੰ ਰਮਣੰ ਗੋਪਾਲ ਕੀਰਤਨੈ ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਭੈ ਦੁਤਰਹਿ। ਸਿਮਰੰਤ ਸਿਰ ਮਸਤਕ ਰਖਿਆ ਪਾਰ ਬ੍ਰਹਮ ਹਸਤ ਹਸਤ ਕਾਇਆ ਰਖਿਆ ਪਰਮੇਸ਼ਵਰਹਿ। ਆਤਮ ਰਖਿਆ ਗੋਪਾਲ ਸੁਆਮੀ ਧਨ ਚਰਨ ਰਖਿਆ ਜਗਦੀਸ਼ਵਰਹਿ। ਸਰਬ ਰਖਿਆ ਗੁਰ ਦਇਆਲਹਿ ਭੈ ਦੂਖ ਬਿਨਾਸਨਹਿ। ਭਗਤ ਵਛਲ ਅਨਾਥ ਨਾਥ ਸਰਣ ਨਾਨਕ ਪੁਰਖ ਅਚੁੱਤੈ। ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਾ ਸੂਰ ਨਖਿਅਤਰ ਜੋ ਜੋਤਿੰ ਜੋਤਿੰ ਸਾਸੰ ਸਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਛੇਦੰਤ ਛੇਦੰਤ ਜਠਰ ਰੋਗਣਹਿ। ਤੇਨ ਕਲਾ ਸਤੰਭੰ ਸਰੋਵਰੰ ਨਾਨਕ ਨਹਿ ਛੇਜੰਤ ਤਰੰਗ ਤੋਇਣਹਿ। ਗੁਸਾਈ ਗ੍ਰਸਟ ਰੂਪੇਣ ਸਿਮਰਣੰ ਸਰਬਤਰ ਜੀਵਣਹਿ। ਲਬਦਿੰ ਸੰਤ ਸੰਗੇਣ ਨਾਨਕ ਸਵਛ ਮਾਰਗ ਹਰ ਭਗਤਣਹਿ। ਮਸਕੰ ਭਗਨੰਤੰ ਭਗਨੰ ਤਾਂ ਸੈਲੰ ਕਰਦੰ ਕਰਦਮੰ ਤਰੰਤ ਪਪੀਲ ਕਹਿ। ਸਾਗਰੰ ਲਗੰਤ ਪਿੰਗੰ ਤਮ ਪ੍ਰਗਾਸ ਅੰਧ ਕਹਿ। ਸਾਧ ਸੰਗੇਣ ਸਿਮਰੰਤ ਗੋਬਿੰਦ ਸਰਣ ਨਾਨਕ ਹਰ ਹਰ ਹਰੇ। ਤਿਲਕ ਹੀਣੰ ਜਥਾ ਬਿਪਰਾ ਅਮਰ ਹੀਣੰ ਜਥਾ ਰਾਜਨਹਿ। ਆਵਦ ਹੀਣੰ ਜਥਾ ਸੂਰਾ ਨਾਨਕ ਧਰਮ ਹੀਣੰ ਤਥਾ ਬੈਸਵਨਹਿ।
ਨਾ ਸੰਖੰ ਨਾ ਚਕਰੰ ਨਾ ਗਦਾ ਨਾ ਸਿਆਮੰ ਅਸਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥੰਤ ਬੇਦਾ ਊਚ ਮੂਚ ਅਪਾਰ ਗੋਬਿੰਦਹਿ। ਬਸੰਤ ਸਾਧ ਰਿਦਯੰ ਅਚੁਤ ਭਜੰਤ ਨਾਨਕ ਬੜ ਭਾਗੀਐ। ਉਦਿਆਨ ਬਸਨੰ ਸੰਸਾਰੰ ਸਨ ਬੰਦੀ ਸਵਾਲ ਸਵਾਨ ਸਿਆਲ ਖਰਹਿ। ਬਿਖਮ ਸਥਾਨ ਮਾਨ ਮੋਹ ਮਦਰੰ ਮਹਾ ਅਸਾਧ ਪੰਚ ਤਸਕਰਹਿ। ਹੀਤ ਮੋਹ ਭੈ ਭਰਮ ਭ੍ਰਮਣੰ ਅਹੰ ਫਾਂਸ ਤੀਖਣ ਕਠਨਹਿ। ਪਾਵਕ ਤੋ ਅਸਾਧ ਘੋਰੰ ਅਗਮ ਤੀਰ ਨਹਿ ਲੰਘਨਹਿ। ਭਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸਰਣ ਉਦਰਣੰ ਕਿਰਪਾ। ਕਿਰਪਾ ਕਰੰ ਤਾ ਗੋਬਿੰਦ ਗੋਪਾਲਹਿ ਸਗਲਿੰਗ ਰੋਗ ਖੰਡਣਹਿ। ਸਾਧ ਸੰਗਿਆਣ ਗੁਣ ਰਮਤ ਨਾਨਕ ਸਰਨ ਪੂਰਨ ਪਰਮੇਸ਼ਰਹਿ। ਸਿਆਮਲੰ ਮਦ ਮਧੁਰ ਮਾਨੁਖਯੰ ਰਿਦਯੰ ਭੂਮ ਵੈਰਣਹਿ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਾਧ ਸੰਤ ਸਵਜਨਹਿ। ਅਚੇਤ ਮੂੜਾ ਨਾ ਜਣੰਤ ਘਟੰਤ ਸਾਸਾ ਨਿਤ ਪ੍ਰਤਿ ਛਜੰਤ। ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਾਸਤੇ। ਰਚੰਤ ਪੁਰਖੈ ਕੁਟੰਬ ਲੀਲਾ ਅਨਕ ਅਨਿਤ ਆਸਾ ਬਿਖੈ ਬਿਨੋਦ ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ ਸਰਣ ਨਾਨਕ ਕਰੁਣਾਮਯ ਹੈ। ਹੇ ਜਿਹਬੇ ਹੇ ਰਸਗੇ ਮਧੁਰ ਪ੍ਰਿਆ ਤੋਯੰ ਸਤ ਹਤੰ ਪਰਮ ਬਾਦੰ ਅਵਰਤ ਏਥੈ ਸੁਧ ਅਸ਼ਰਣਹਿ। ਗੋਬਿੰਦ ਦਾਮੋਦਰ ਮਾਧਵੇ ਗਰਬੰਤ ਨਾਰੀ ਮਦੋਨ ਮਤੰ ਬਲਵੰਤ ਬਲਾਤਕਾਰਣਹਿ। ਚਰਨ ਕਮਲਹਿ ਨਹਿ ਭਜੰਤ ਤ੍ਰਿਣ ਸਮਾਨ ਤ੍ਰਿਗ ਜਨਮਨਹਿ। ਹੇ ਪਪੀਲਕਾ ਗ੍ਰਸਟੇ ਗੋਬਿੰਦ ਸਿਮਰਨ ਤੋਯੰ ਧਨੇ। ਨਾਨਕ ਅਨਕ ਬਾਰ ਨਮੋ ਨਮਹਿ। ਤ੍ਰਿਣੰ ਤਮੇਰੰ ਤ੍ਰਿਣੰ ਤਮੇਰੰ ਸਹਿਕੰ ਤਹਰੀਅੰ ਬੂਡੰ ਤਾ ਤਰੀ ਬੂਡੰ ਬੂਡੰ ਤਾ ਤਰੀਅੰ ਊਣੰ ਤਾ ਭਰੀਅੰ। ਅੰਧਕਾਰ ਕੋਟ ਸੂਰ ਉਜ਼ਾਰੰ ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਾਹਮਣੈ ਸੰਗ ਉਦਰਣੰ ਬ੍ਰਹਮ ਕਮ ਕਰਮ ਜੇ ਪੂਰਣੈ। ਆਤਮ ਰਤੰ ਸੰਸਾਰ ਗਹੰ ਤੇ ਨਾਰ ਨਾਨਕ ਨਿਹਫਲਹਿ। ਪਰ ਦਰਬ ਪਰ ਦਰਬ ਹਰਣੰ ਬਹੁ ਹਰਣੰ ਬਹੁ ਵਿਘਨ ਕਰਣੰ ਉਚਰਣੰ ਸਰਬ ਜੀ ਕਹੈ।
ਲਉ ਲਈ ਤ੍ਰਿਸ਼ਨਾ ਅਤਿਪਤ ਮਨ ਮਾਹਿ, ਕਰਮ ਕਰਤ ਸਸੂ ਸਸੂਕਰਹਿ। ਮਤੇ ਸੰਮੇਵ ਚਰਣੰ ਉਦਰਣੰ ਭੈ ਦੁਤਰਹਿ। ਅਨੇਕ ਪਾਤੰ ਹਰਣੰ ਨਾਨਕ ਸਾਧ ਸੰਗਮ ਨਾ ਸੰਸਯੈ। ਮਤੇ ਸੰਮੇਵ ਚਰਣੰ ਉਦਰਣੰ ਭੈ ਦੁਤਰਹਿ। ਅਨਕ ਪਾਤੰ ਹਰਣੰ ਨਾਨਕ ਸਾਧ ਸੰਗਮ ਨਾ ਸੰਸਯੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।